ਗੋਇਲ ਸਾਹਿਬ, ਅ, ਲਕੋਰੀਆ ਦਾ ਬੜਾ ਜਿਹੜਾ ਉਹ ਕਾਮਨ ਪ੍ਰੋਬਲਮ ਹੋ ਗਈ ਹੈ ਅੱਜ ਕੱਲ੍ਹ ਔਰਤਾਂ ਦੇ ਵਿੱਚ, ਔਰ ਇੱਕ ਮੈਂ ਪਿਛਲੇ ਦਿਨ ਇੱਕ ਡਾਕਟਰ ਸਾਹਿਬ ਦਾ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਕਿ ਇਹ ਬਿਮਾਰੀ ਜਦੋਂ ਹੌਲੀ ਹੌਲੀ ਵੱਧਦੀ ਵੱਧਦੀ ਵੱਧਦੀ, ਉਹ ਕਹਿੰਦੇ ਸਰਵੀਕਲ ਕੈਂਸਰ ਤੱਕ ਜਿਹੜਾ ਉਹ ਪਹੁੰਚ ਜਾਂਦੀ ਹੈ। ਬਹੁਤ ਲੋਕ ਇਸ ਗੱਲ ਤੋਂ ਅਣਜਾਣ ਨੇ। ਮੈਂ ਚਾਹੂੰਗਾ ਤੁਸੀਂ ਇਹਦੇ ਬਾਰੇ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਅਵੇਅਰ ਕਰੋ ਔਰ ਇਹਦੇ ਤੋਂ ਕੀ ਪਰਹੇਜ਼ ਰੱਖੇ ਜਾ ਸਕਦੇ ਆ, ਕਿਵੇਂ ਠੀਕ।
ਤਾਂ ਇਹਦੇ ਵਾਸਤੇ ਨਾ ਸੋਢੀ ਸਾਹਿਬ, ਇੱਕ ਸਭ ਤੋਂ ਵਧੀਆ ਚੀਜ਼ ਹੈ ਨਾਰੀਅਲ ਦਾ ਫੂਸ।
ਹੂੰ
ਮੈਂ ਤੁਹਾਨੂੰ ਘਰੇਲੂ ਚੀਜ਼ ਦੱਸਦਾ, ਦੇਖੋ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਔਰ ਬਹੁਤ ਲੋਕਾਂ ਨੂੰ ਹੋਇਆ ਵੀ ਆ। ਨਾਰੀਅਲ ਦੇ ਉੱਪਰੋਂ ਜਿਹੜਾ ਫੂਸ ਉਤਰਦਾ, ਮੰਦਰਾਂ ਮੂਹਰੇ ਨਾਰੀਅਲ ਛਿੱਲਦੇ ਨੇ, ਉਹ ਉੱਥੋਂ ਚੱਕ ਲਓ, ਮੰਗ ਲਓ ਉਹਦੇ ਕੋਲੋਂ, ਦੇ ਦਿਓ ਉਹਨੂੰ ਦਸ ਵੀਹ ਰੁਪਏ, ਨਹੀਂ ਵੀ ਲਊਗਾ ਤਾਂ ਵਿਚਾਰਾ ਦੇ ਵੀ ਦਿੰਦੇ ਨੇ।
ਹੂੰ
ਤਾਂ ਉਹ ਫੂਸ ਜਿਹੜਾ ਨਾਰੀਅਲ ਦਾ ਲਿਆ ਕੇ ਨਾ ਜੀ, ਉਹਨੂੰ ਜਲਾ ਦਿਓ।
ਠੀਕ ਹੈ।
ਕਿਲੋ ਕੁ ਫੂਸ ਜੇ ਤੁਸੀਂ ਜਲਾਓਗੇ ਤਾਂ ਤੁਹਾਡੇ ਕੋਲੇ ਸੌ ਕੁ ਗ੍ਰਾਮ ਸੁਆਹ ਮਿਲੂਗੀ ਉਹਦੀ ਜਲ ਕੇ।
ਹੂੰ
ਉਹਨੂੰ ਸਵਾਹ ਨੂੰ ਭਸਮ ਕਿਹਾ ਗਿਆ, ਨਾਰੀਅਲ ਭਸਮ ਕਿਹਾ ਗਿਆ ਸੀ। ਤਾਂ ਉਹ ਜਿਹੜੀ ਸਵਾਹ ਬਣੂਗੀ ਜਿਹੜੀ ਥੱਲੇ, ਉਹਨੂੰ ਚੁੰਨੀ ਵਾਲੇ ਬੰਬਰ ਦੇ ਕੱਪੜੇ 'ਚ ਛਾਣ ਦਿਓ।
ਹੂੰ
ਥੱਲੇ ਜਿਹੜਾ ਬਰੀਕ ਆਊਗਾ ਬਿਲਕੁਲ, ਉਹ ਲੈਣਾ ਜੀ ਅੱਧਾ ਚਮਚਾ ਦੁੱਧ ਨਾਲ, ਦੁੱਧ ਨਾਲ, ਹਾਂ ਦੁੱਧ ਦੁੱਧ ਨਾਲ ਸਵੇਰੇ ਸ਼ਾਮ।
ਪਾਣੀ ਨਾਲ, ਦੁੱਧ ਨਾਲ, ਸਵੇਰੇ ਸ਼ਾਮ।
ਲਕੋਰੀਆ ਇੰਨੀ ਛੇਤੀ ਕੰਟਰੋਲ ਹੁੰਦਾ ਜੀ, ਇੰਨੀ ਛੇਤੀ ਕੰਟਰੋਲ ਹੁੰਦਾ। ਬਸ ਪੰਜਾਬੀ ਦੀ ਗੱਲ ਮੈਂ ਕਹਾਂ ਕਿ ਵੀ ਮਤਲਬ ਜਿਵੇਂ ਡਿਟਰਜੈਂਟ ਕੱਪੜੇ ਨੂੰ ਧੋ ਦਿੰਦਾ ਨਾ ਜੀ, ਇਦਾਂ ਲੇਡੀਜ਼ ਦਾ ਜਿਹੜਾ ਇੰਟੀਮੇਟ ਏਰੀਆ ਕਲੀਨ ਹੋ ਜਾਂਦਾ।